ਜਿੰਨਾ ਸਿੱਧਵਾਂ ਸਾਹਿਬ, ਜਿੰਨਾ ਪ੍ਰਵਾਸ ਹੋ ਰਿਹਾ, ਇਹਨੂੰ ਕਿਵੇਂ ਮੰਨਦੇ ਹੋ?
ਹਾਂ,
ਤੁਸੀਂ ਵੀ ਉਸੇ ਦਾ ਹੀ ਹਿੱਸਾ ਸੀ ਕਿਸੇ ਟਾਈਮ, ਤੁਸੀਂ ਵੀ ਇੱਧਰੋਂ ਮਾਈਗ੍ਰੇਟ ਹੋਏ ਹੋ, ਪਰ
ਬਿਲਕੁਲ। ਮੈਂ ਹਮੇਸ਼ਾ ਇਹ ਗੱਲ ਕਹਿੰਦਾ ਹੁੰਦਾ ਕਿ ਅਸੀਂ ਭਗੌੜੇ ਹਾਂ ਪੰਜਾਬ ਦੇ। ਸਾਨੂੰ ਹਾਂ ਬਿਲਕੁਲ, ਮੈਂ ਤਾਂ ਖੁਦ ਮਹਿਸੂਸ ਕਰਦਾ ਕਿ ਸਾਨੂੰ ਹਾਲਾਤ ਨੇ ਕੁਛ ਐਸੇ ਮਜਬੂਰ ਕਰਦਾ, ਕਹਿੰਦੇ ਨੇ ਕਿ ਕੁਛ ਤਾਂ ਮਜਬੂਰੀਆਂ ਰਹੀ ਹੋਗੀ, ਵਰਨਾ ਕੋਈ ਯੂੰ ਹੀ ਬੇਵਫਾ ਨਹੀਂ ਹੁੰਦਾ।
ਇਹ ਵੀ ਵੱਡੀ ਗੱਲ ਹੈ ਇਹ ਗੱਲ ਕਹਿਣੀ। ਪੰਜਾਬ ਚੜ੍ਹਦੀ ਕਲਾ 'ਚ ਆ, ਤੁਸੀਂ ਉੱਥੇ ਬਹਿ ਕੇ ਪੰਜਾਬ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਪੰਜਾਬ ਤਾਂ ਬਹੁਤ ਬਦਲਦਾ ਦੇਖਿਆ ਹੋਊਗਾ ਇਸ ਸਮੇਂ ਦੌਰਾਨ। ਵੈਸੇ ਤੁਸੀਂ ਐਜ਼ ਆ ਮੀਡੀਆ ਦੇ ਨਾਲ ਵੀ ਜੁੜੇ ਹੋਏ ਹੋ, ਤੁਸੀਂ ਪੰਜਾਬ ਨੂੰ ਕਿਵੇਂ ਦੇਖਦੇ ਹੋ, ਉੱਥੋਂ ਬੈਠ ਕੇ ਕਿਵੇਂ ਲੱਗਦਾ?
ਪੰਜਾਬ ਜਿਹੜਾ ਵੈਸੇ ਤਾਂ ਪੰਜਾਬ ਵਿੱਚ ਕਿਸੇ ਗੱਲ ਦੀ ਕਮੀ ਨਹੀਂ ਹੈ, ਪਰ ਮੈਂ ਇਹ ਮਹਿਸੂਸ ਕਰਦਾ ਕਿ ਜਿਹੜੇ ਨਵੇਂ ਨੌਜਵਾਨ ਨੇ ਉਹਨਾਂ ਵਾਸਤੇ ਅਪਰਚੁਨਿਟੀਜ਼ ਪੰਜਾਬ 'ਚ ਘੱਟ ਹੈ। ਇੱਕ ਤਾਂ ਜੌਬਸ, ਨੌਕਰੀਆਂ ਪੰਜਾਬ ਵਿੱਚ ਬੜੀਆਂ ਘੱਟ ਨੇ, ਔਰ ਜਿਵੇਂ ਪੰਜਾਬ ਨੂੰ ਇੰਟਰਨੈਸ਼ਨਲ ਲੈਵਲ ਦੇ ਹਾਣੀ ਬਣਾਉਣ ਲਈ ਇੱਥੇ IT cells ਵਗੈਰਾ ਜਾਂ IT ਦੀਆਂ ਯੂਨੀਵਰਸਿਟੀਜ਼ ਵਗੈਰਾ ਹੈ, ਇਸ ਤਰ੍ਹਾਂ ਦਾ, ਜਾਂ ਪੰਜਾਬ ਨੂੰ ਜਿਹੜੀ ਫਸਲੀ ਜਿਹੜਾ ਚੱਕਰ ਆ ਉਹਦੇ ਵਿੱਚੋਂ ਕੁਝ ਹੋਰ ਪੰਜਾਬ ਦੇ ਆਲੇ ਦੁਆਲੇ ਦੇ ਦੇਸ਼ਾਂ ਨਾਲ ਜਿਹੜੇ ਸੰਬੰਧ ਹੈ ਉਹ ਹੋਰ ਜ਼ਿਆਦਾ ਉਹਨਾਂ ਵਿੱਚ ਜਿਹੜੀ ਰਵਾਨਗੀ ਲਿਆ ਕੇ ਪੰਜਾਬ ਦੀਆਂ ਫਸਲਾਂ ਦੂਰ ਦੂਰ ਤੱਕ ਜਾਣ। ਸੋ ਮੈਂ ਸਮਝਦਾ ਕਿ ਵੈਸੇ ਪੰਜਾਬ ਉੱਥੇ ਬੈਠਿਆਂ ਨੂੰ ਸਾਨੂੰ ਜਿੰਨਾ ਪੰਜਾਬ ਦਾ ਦਰਦ ਆ, ਇੱਥੇ ਆ ਕੇ ਲੱਗਦਾ ਕਿ ਪੰਜਾਬ ਦੇ ਲੋਕਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਤਕਲੀਫ ਹੀ ਨਹੀਂ ਹੈ, ਪਰ ਸਾਨੂੰ ਉੱਥੇ ਬਹੁਤ ਹਰ ਗੱਲ ਚਿੰਤਾ 'ਚ ਪਾਈ ਰੱਖਦੀ ਹੈ ਵਿਦੇਸ਼ੀਆਂ ਨੂੰ ਕਿ ਪੰਜਾਬ 'ਚ ਆਹ ਕਿਉਂ ਹੋ ਰਿਹਾ, ਪੰਜਾਬ 'ਚ ਆਹ ਮਾੜੇ ਹਾਲ ਕਿਉਂ ਹੋ ਰਹੇ ਆ। ਪਰ ਇੱਥੇ ਖੁੱਲ੍ਹਾ ਡੁੱਲਾ ਪੰਜਾਬ ਹੈ।
ਜਿੰਨਾ ਸਿੱਧਵਾਂ ਸਾਹਿਬ, ਜਿੰਨਾ ਪ੍ਰਵਾਸ ਹੋ ਰਿਹਾ, ਇਹਨੂੰ ਕਿਵੇਂ ਮੰਨਦੇ ਹੋ?
ਹਾਂ
ਤੁਸੀਂ ਵੀ ਉਸੇ ਦਾ ਹੀ ਹਿੱਸਾ ਸੀ ਕਿਸੇ ਟਾਈਮ, ਤੁਸੀਂ ਵੀ ਇੱਧਰੋਂ ਮਾਈਗ੍ਰੇਟ ਹੋਏ ਹੋ, ਪਰ
ਬਿਲਕੁਲ। ਮੈਂ ਹਮੇਸ਼ਾ ਇਹ ਗੱਲ ਕਹਿੰਦਾ ਹੁੰਦਾ ਕਿ ਅਸੀਂ ਭਗੌੜੇ ਹਾਂ ਪੰਜਾਬ ਦੇ। ਸਾਨੂੰ ਹਾਂ ਬਿਲਕੁਲ, ਮੈਂ ਤਾਂ ਖੁਦ ਮਹਿਸੂਸ ਕਰਦਾ ਕਿ ਸਾਨੂੰ ਹਾਲਾਤ ਨੇ ਕੁਛ ਐਸੇ ਮਜਬੂਰ ਕਰਦਾ, ਕਹਿੰਦੇ ਨੇ ਕਿ ਕੁਛ ਤਾਂ ਮਜਬੂਰੀਆਂ ਰਹੀ ਹੋਗੀ, ਵਰਨਾ ਕੋਈ ਯੂੰ ਹੀ ਬੇਵਫਾ ਨਹੀਂ ਹੁੰਦਾ।
ਇਹ ਵੀ ਵੱਡੀ ਗੱਲ ਹੈ ਇਹ ਗੱਲ ਕਹਿਣੀ।
ਬੇਵਫਾਈਆਂ ਇੱਕ ਕਿਸਮ ਦੇ ਅਸੀਂ ਆਪਦਾ ਵੱਸਦਾ ਰਸਦਾ ਪੰਜਾਬ ਛੱਡ ਕੇ ਚਲੇ ਗਏ। ਪਰ ਮੈਂ ਮਹਿਸੂਸ ਕਰਦਾ ਗਗਨ ਜੀ ਕਿ ਜਿਹੜੇ ਲੋਕਾਂ ਕੋਲ ਤਾਂ ਵਧੀਆ ਕੋਈ ਸਾਧਨ ਨੇ ਕੰਮਕਾਜ ਦੇ, ਅੱਛੀ ਉਹਨਾਂ ਦੀ ਇੱਥੇ ਰੋਜ਼ੀ ਰੋਟੀ ਆ, ਉਹਨਾਂ ਨੂੰ ਵਿਦੇਸ਼ਾਂ 'ਚ ਨਹੀਂ ਜਾਣਾ ਚਾਹੀਦਾ। ਇੱਕ ਰੀਸ ਜ਼ਰੂਰ ਆ ਕਿ ਜੀ ਫਲਾਣੇ ਦਾ ਮੁੰਡਾ ਚਲਿਆ ਗਿਆ, ਫਲਾਣੇ ਦੀ ਕੁੜੀ ਚਲੀ ਗਈ, ਮੈਂ ਵੀ ਜਾਣਾ।
ਬਹੁਤ ਹੈ ਇਹ
ਪਰ ਜੇ ਜਾਣਾ ਤਾਂ ਪੱਕੇ ਪੈਰੀਂ ਤੇ ਸੋਲਿਡ ਆਪਣੇ ਕੋਲ ਡਿਗਰੀਜ਼ ਆਦਿ ਲੈ ਕੇ, ਚੰਗਾ ਕੋਈ ਸਕਿੱਲ ਪੈਦਾ ਕਰਕੇ ਫਿਰ ਜਾਣ ਦੀ ਲੋੜ ਆ। ਤੇ ਅਦਰਵਾਈਜ਼ ਉੱਥੇ ਜਾ ਕੇ ਵੀ ਜ਼ੀਰੋ ਤੋਂ ਸਟਾਰਟ ਕਰਨਾ ਪੈਂਦਾ। ਅੱਜ ਕੱਲ੍ਹ ਕੈਨੇਡਾ ਕਾਫੀ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ, ਮਹਿੰਗਾਈ ਉੱਥੇ ਬਹੁਤ ਜ਼ਿਆਦਾ, ਉੱਥੇ ਵੀ ਜੌਬਾਂ ਵਗੈਰਾ ਦੀਆਂ ਔਖਿਆਈਆਂ ਨੇ।
ਟਫ ਹੋ ਗਿਆ ਬਹੁਤ।
ਔਰ ਜਿਹੜੇ ਸਾਡੇ ਸਟੂਡੈਂਟ ਜਾਂਦੇ ਆ, ਇਹਨਾਂ ਦਾ ਉੱਥੇ ਵੀ ਸ਼ੋਸ਼ਣ ਬਹੁਤ ਹੋ ਰਿਹਾ, ਬਹੁਤ ਐਕਸਪਲੋਇਟੇਸ਼ਨ ਆ। ਉਹ ਵੀ ਕੋਈ ਬੇਗਾਨਾ ਨਹੀਂ ਕਰਦਾ, ਸਾਡੇ ਆਪਣੇ ਹੀ ਜਿਹੜੇ EMPLOYER ਨੇ ਉਹ ਵੀ ਕਰਦੇ ਆ। ਤੇ ਇਹ ਜ਼ਰੂਰ ਬਾਕੀ ਜੇ ਪੰਜਾਬ ਵਿੱਚ ਜੋ ਖੁੱਲ੍ਹਾਂ ਨੇ, ਜੋ ਪੰਜਾਬ ਵਿੱਚ ਮੋਕਲਾਪਨ ਹੈ, ਉਹ ਦੁਨੀਆ ਭਰ 'ਚ ਕਿਤੇ ਹੋਰ ਨਹੀਂ ਮਿਲਦਾ। ਜੇ ਕੋਈ ਪੰਜਾਬ ਨਾਲੋਂ ਸੋਹਣਾ ਜੇ ਮੁਲਕ ਕੋਈ ਕਵੇ ਤਾਂ ਉਹ ਪੰਜਾਬ ਹੀ ਆ।